ਬੀਜਪੀ ਦੀ ਤਾਨਾਸ਼ਾਹੀ ਵਾਲੀ ਮੋਦੀ ਸਰਕਾਰ ਨੇ ਇਲੀਗਲ ਔਰ ਅਨਕੰਸਟੀਟਿਊਸ਼ਨਲ ਜਿਹੜੇ ਝੂਠੇ ਕੇਸਾਂ 'ਚ ਅਰਵਿੰਦ ਕੇਜਰੀਵਾਲ ਜੀ ਜਿਹੜੇ ਸਾਡੇ ਨੈਸ਼ਨਲ ਸੁਪਰੀਮ ਕੋਰਟ ਉਹਨਾਂ ਨੂੰ ਜੇਲ੍ਹ 'ਚ ਡੱਕਿਆ ਸੀ ਅੱਜ ਮਾਨਯੋਗ ਸੁਪਰੀਮ ਕੋਰਟ ਨੇ ਸਾਨੂੰ ਜਿਹੜੀ ਹੈ ਵੱਡੀ ਰਾਹਤ ਦਿੰਦੇ ਹੋਏ ਅਰਵਿੰਦ ਕੇਜਰੀਵਾਲ ਜੀ ਦੀ ਜ਼ਮਾਨਤ ਜਿਹੜੀ ਹੈ ਉਹ ਮਨਜ਼ੂਰ ਕਰ ਲਈ ਹੈ ਇਸ ਜ਼ਮਾਨਤ ਹੋਣ ਨਾਲ ਜਿੱਥੇ ਨਿਆਂ ਜਿਹੜੀ ਸਾਡੀ ਪੂਰੀ ਬਵਸਤਾ ਹੈ ਸਾਡੀ ਜਿਹੜੀ ਜੁਡੀਸ਼ਰੀ ਉਹਦੇ 'ਚ ਪਰ ਉਸੇ ਯੋਗਤਾ ਉਹਦੀ ਵਧੀਆ ਸਾਡਾ ਭਰੋਸਾ ਉਹਦੇ ਚ ਵਧਿਆ ਉਹਦੇ ਨਾਲ ਨਾਲ ਸੱਚ ਦੀ ਜਿੱਤ ਹੋਈ ਹੈ ਔਰ ਅਰਵਿੰਦ ਕੇਜਰੀਵਾਲ ਜੀ ਮਾਨ ਜੋਗ ਅਰਵਿੰਦ ਕੇਜਰੀਵਾਲ ਜੀ ਦੇ ਬਾਹਰ ਆਉਣ ਨਾਲ ਆਮ ਆਦੀ ਪਾਰਟੀ ਜਿਹੜੀ ਲੋਕਤੰਤਰ ਨੂੰ ਬਚਾਉਣ ਦੀ ਔਰ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਲੜ ਰਹੀ ਹੈ ਉਹ ਲੜਾਈ ਹੋਰ ਮਜ਼ਬੂਤੀ ਨਾਲ ਡਟ ਕੇ ਲੜਾਂਗੇ ਔਰ ਮੋਦੀ ਦੀ ਤਾਨਾਸ਼ਾਈ ਨੂੰ 2024 ਚ ਜਿਹੜਾ ਆ ਹਰਾਵਾਂਗੇ ਆਮ ਆਦੀ ਪਾਰਟੀ ਦੇ ਕਰੋੜਾ ਕਰੋੜਾ ਜਿਹੜੇ ਵਲੰਟੀਅਰ ਸਹਬਾਨ ਨੇ ਉਹਨਾਂ 'ਚ ਬਹੁਤ ਖੁਸ਼ੀ ਔਰ ਉਤਸ਼ਾਹ ਦੀ ਲਹਿਰ ਹੈ ਮੈਂ ਸਾਰੇ ਹੀ ਵਲੰਟੀਅਰ ਸਹਬਾਨਾਂ ਨੂੰ ਪਾਰਟੀ ਦੇ ਲੀਡਰ ਸਹਬਾਨ ਨੂੰ ਜਿੱਥੇ ਵਧਾਈ ਦੇਣਾ ਉਥੇ ਸੁਪਰੀਮ ਕੋਰਟ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ